ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕੀ ਪਿੰਡ ਮਾੜੀ ਟਾਂਡਾ ਵਿੱਚ ਨਗਰ ਪੰਚਾਇਤ ਤੇ ਪਿੰਡ ਵਾਸੀਆਂ ਨੇ ਵਿਸ਼ਵ ਜਲ ਦਿਵਸ ਭਾਰੀ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਤੇ ਪਾਣੀ ਬਚਾਉਣ ਅਤੇ ਆਉਣ ਵਾਲੀ ਪੀੜ੍ਹੀ ਲਈ ਕੁਦਰਤੀ ਸਾਧਨਾਂ ਦੀ ਰਾਖੀ ਕਰਨ ਦਾ ਸੰਦੇਸ਼ ਦਿੱਤਾ। ਇਸ ਪ੍ਰੋਗਰਾਮ ਦੌਰਾਨ ਪਿੰਡ ਵਾਸੀਆਂ ਨੇ ਪਾਣੀ ਦੀ ਵਧ ਰਹੀ ਖਪਤ, ਭੂਜਲ ਪੱਧਰ ਦੀ ਗਿਰਾਵਟ ਅਤੇ ਆਉਣ ਵਾਲੇ ਸੰਕਟ ਬਾਰੇ ਚਿੰਤਾ ਪ੍ਰਗਟ ਕੀਤੀ। ਉਹਨਾਂ ਨੇ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਕਿਹਾ ਕਿ ਜੇ ਅਸੀਂ ਅੱਜ ਪਾਣੀ ਦੀ ਬਚਤ ਨਹੀਂ ਕੀਤੀ ਤਾਂ ਭਵਿੱਖ ਵਿੱਚ ਇਸ ਦੀ ਕਮੀ ਕਾਰਨ ਜ਼ਿੰਦਗੀ ਮੁਸ਼ਕਲ ਹੋ ਜਾਵੇਗੀ। ਇਸ ਦੌਰਾਨ ਪਿੰਡ ਦੇ ਮਾਨਯੋਗ ਸਰਪੰਚ ਅਰਵਿੰਦਰ ਸਿੰਘ ਮਿੱਟਾ ਨੇ ਨਵੀਂ ਪੀੜ੍ਹੀ ਲਈ ਜਲ ਸੰਭਾਲ ਦਾ ਸੰਦੇਸ਼ ਦਿੰਦਿਆਂ ਕਿਹਾ ਕਿ ਅਸੀਂ ਜੇਕਰ ਹੁਣ ਪਾਣੀ ਦੀ ਸਾਵਧਾਨੀ ਨਾ ਵਰਤੀ ਤਾਂ ਆਉਣ ਵਾਲੇ ਦਿਨ ਵਿੱਚ ਜਲ ਸੰਕਟ ਹਮੇਸ਼ਾ ਲਈ ਮੌਜੂਦ ਹੋ ਸਕਦਾ ਹੈ। ਉਹਨਾਂ ਇਹ ਦਿਨ ਦੀ ਮਹੱਤਤਾ ਦੱਸਦੇ ਹੋਏ ਕਿਹਾ ਕਿ ਵਿਸ਼ਵ ਜਲ ਦਿਵਸ ਨੂੰ ਯਾਦ ਦਿਲਾਉਂਦਾ ਹੈ ਕਿ ਸਾਨੂੰ ਪਾਣੀ ਦੀ ਰਾਖੀ ਕਰਨੀ ਚਾਹੀਦੀ ਹੈ, ਨਾ ਕਿ ਇਸ ਦੀ ਬਰਬਾਦੀ ਕਰਨੀ ਚਾਹੀਦੀ ਹੈ। ਉਹਨਾਂ ਨੇ ਪਿੰਡ ਵਾਸੀਆਂ ਨੂੰ ਪਾਣੀ ਦੇ ਸਹੀ ਉਪਯੋਗ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਲੋਕਾਂ ਨੂੰ ਮੀਂਹ ਦੇ ਪਾਣੀ ਨੂੰ ਸੰਭਾਲਣ ਦੀ ਲੋੜ ਹੈ, ਪਾਣੀ ਦੀ ਵਾਧੂ ਵਰਤੋਂ ਰੋਕਣ ਦੀ ਅਤੇ ਭੂਜਲ ਪੱਧਰ ਦਾ ਉੱਚਾ ਰੱਖਣ ਲਈ ਉਪਾਅ ਕਰਨ ਦੀ ਅਪੀਲ ਕੀਤੀ। ਪਿੰਡ ਵਾਸੀਆਂ ਨੇ ਇਸ ਮੌਕੇ ਪਾਣੀ ਬਚਾਓ ਜ਼ਿੰਦਗੀ ਬਚਾਓ ਦਾ ਸੰਕਲਪ ਲਿਆ ਅਤੇ ਅੱਗੇ ਵੀ ਲੋਕਾਂ ਨੂੰ ਜਾਗਰੂਕ ਕਰਦੇ ਰਹਿਣ ਦਾ ਵਾਅਦਾ ਕੀਤਾ। ਆਓ ਦੇਖਦੇ ਹਾਂ ਪਿੰਡ ਮਾੜੀ ਟਾਂਡਾ ਤੋਂ ਪੱਤਰਕਾਰ ਲਵਪ੍ਰੀਤ ਸਿੰਘ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਅੱਜ ਐਲਐਮਆਈ ਟੀਵੀ ਤੁਹਾਡਾ ਸਵਾਗਤ ਕਰਦੇ ਹਾਂ। ਇਹ ਅੱਜ ਤੁਸੀਂ ਕਿਸ ਮੁੱਦੇ ਤੇ ਇਕੱਠੇ ਹੋਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ 22 ਮਾਰਚ 2025 ਵਿਸ਼ਵ ਜਲ ਦਿਵਸ ਹੈ। ਇਸ ਦੇ ਸੰਦਰਭ ਵਿੱਚ ਅਸੀਂ ਆਪਣੇ ਨਗਰ ਵਾਸੀਆਂ, ਆਪਣੇ ਮੈਂਬਰ ਸਾਹਿਬਾਨਾਂ ਤੇ ਸਾਰਿਆਂ ਨੇ ਇਹ ਸਹੁੰ ਚੁੱਕੀ ਹੈ ਕਿ ਅਸੀਂ ਪਾਣੀ ਦੀ ਸੰਭਾਲ ਕਰਾਂਗੇ, ਇਹਦੀ ਵੇਸਟੇਜ ਨੂੰ ਰੋਕਾਂਗੇ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਇਹ ਪਾਣੀ ਦੀ ਜਿਹੜੀ ਦਾਤ ਆ, ਰੱਬੀ ਦਾਤ ਆ, ਇਸ ਤੋਂ ਖੁਸ਼ਹਾਲੀ ਹਾਸਲ ਕਰ ਸਕਣ। ਜਿਵੇਂ ਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਕਿਹਾ ਵੈ, "ਪਹਿਲਾ ਪਾਣੀ ਜੀਉ ਹੈ, ਜਿਸ ਹਰਿਆ ਸਭ ਕੋਏ", ਪਵਨ ਗੁਰੂ ਪਾਣੀ ਪਿਤਾ ਦਾ ਉਪਦੇਸ਼ ਸਾਨੂੰ ਦਿੱਤਾ ਵੈ। ਤੇ ਇਹ ਸਾਰੀਆਂ ਸਿੱਖਿਆਵਾਂ ਤੇ ਅਸੀਂ ਅਮਲੀ ਰੂਪ ਦੇ ਵਿੱਚ ਨਿਖਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਆਉਣ ਵਾਲੀਆਂ ਨਸਲਾਂ ਨੂੰ ਪਾਣੀ ਦੀ ਦਾਤ ਇੱਦਾਂ ਹੀ ਮਿਲਦੀ ਰਹੇ ਤੇ ਪੰਜਾਬ ਸਾਡਾ ਹਰਿਆ ਭਰਿਆ ਰਹੇ ਤੇ ਸਾਡੇ ਨਗਰ 'ਚ ਖੁਸ਼ਹਾਲੀ ਬਣੀ ਰਹੇ।
ਕੁਝ ਦਿਨਾਂ ਪਹਿਲਾਂ ਤੁਸੀਂ ਦੋ ਨਲਕੇ ਲਵਾਏ ਆ ਪਿੰਡ ਵਿੱਚ, ਤੁਹਾਡੇ ਆਉਣ ਵਾਲੇ ਸਮੇਂ 'ਚ ਤੁਸੀਂ ਹੋਰ ਵੀ ਇਸ ਬਾਰੇ ਕੁਝ ਕਰੋਗੇ?
ਪਾਣੀ ਦੇ ਜਿਹੜੇ ਨਲਕੇ ਲਵਾਏ, ਉਹ ਸਰਕਾਰ ਵੱਲੋਂ 400 ਫੁੱਟ ਦੇ ਦਿੱਤੇ ਗਏ ਸਨ ਕਿ ਜੋ ਕਿ ਸਰਕਾਰ ਦੀ ਆਉਣ ਵਾਲੀ ਲੰਬੀ ਸੋਚ ਨੂੰ ਪ੍ਰਗਟਾਵਾ ਕਰਦੇ ਨੇ ਕਿ ਜਿਵੇਂ ਵਾਟਰ ਲੈਵਲ ਨੀਵੇਂ ਜਾ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਵੀ ਪਾਣੀ ਦੀ ਸਾਨੂੰ ਦਿੱਕਤ ਨਾ ਹੋਵੇ। ਤੇ ਅਸੀਂ ਮੰਗ ਵੀ ਰੱਖਾਂਗੇ, ਦੋ ਨਲਕੇ ਅਸੀਂ ਲਵਾਏ ਆ, ਇੱਕ ਜੰਜ ਘਰ ਤੇ ਇੱਕ ਸਰਕਾਰੀ ਹਾਈ ਸਕੂਲ 'ਚ। ਆਉਣ ਵਾਲੇ ਸਮੇਂ ਅਸੀਂ ਗਰਾਊਂਡ ਤੇ ਆਪਣੇ ਪ੍ਰਾਇਮਰੀ ਸਕੂਲ ਦੇ ਵਿੱਚ ਇੱਕ ਨਲਕਾ ਜ਼ਰੂਰ ਲਵਾਵਾਂਗੇ ਤੇ ਇੱਕ ਪੁਰਾਣੀ ਪੰਚਾਇਤ ਨੇ ਨਲਕਾ ਸਾਡਾ ਮੇਨ ਜਿਹੜੀ ਐਂਟਰੈਂਸ ਉੱਤੇ ਲਵਾਇਆ ਹੋਇਆ ਹੈ, ਉਹਨਾਂ ਦਾ ਵੀ ਧੰਨਵਾਦ।
ਚਲੋ ਜੀ, ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।